ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ, ਪ੍ਰਣਾਮ ਸਵੀਕਾਰ ਕਰੋ। ਇਨਸਾਨ ਦਾ ਅਹੰਕਾਰ ਜਿਹੜਾ ਉਸ ਨੂੰ ਜੀਣ ਨਹੀਂ ਦਿੰਦਾ। ਹਰ ਗੱਲ ਵਿੱਚ ਇਨਸਾਨ ਜਿਹੜਾ ਅਹੰਕਾਰ ਕਰਦਾ। ਇਨਸਾਨ ਕੋਲ ਹੈ ਕੁਛ ਨਹੀਂ ਹੈ, ਪਰ ਉਸਦਾ ਅਹੰਕਾਰ ਬੜਾ ਉੱਚਾ। ਅਹੰਕਾਰ ਇੰਨਾ ਕਿ ਉਹ ਸੋਚਦਾ ਹੈ ਕਿ ਮੇਰੇ ਕਰਕੇ ਹੀ ਸਭ ਕੁਛ ਹੈ। ਇੱਕ ਵਾਰੀ ਇੱਕ ਪ੍ਰੇਮੀ ਕਹਿੰਦਾ ਕਿ ਯਾਤਰਾ ਤੇ ਗਏ ਆਪਾਂ ਇਕੱਠੇ, ਤੇ ਰਸਤੇ ਵਿੱਚ ਉਹਦਾ ਪਿੰਡ ਸੀਗਾ। ਉਹ ਕਹਿੰਦਾ ਕਿ ਇਹ ਮੰਦਰ ਵੀ ਮੈਂ ਬਣਾਇਆ, ਇਹ ਸਕੂਲ ਵੀ ਮੈਂ ਬਣਾਇਆ, ਪੰਚਾਇਤ ਨੂੰ ਕਹਿ ਕੇ ਜਾਂ ਸਰਕਾਰ ਨੂੰ ਕਹਿ ਕੇ। ਸੋ ਉਹਨੇ ਪੰਜ ਸੱਤ ਕੰਮ ਕਹੇ ਕਿ ਇਹ ਕੰਮ ਮੈਂ ਕੀਤੇ ਨੇ। ਉਹ ਸੋਚਦਾ ਕਿ, ਕਹਿੰਦਾ ਕਿ ਅਗਰ ਮੈਂ ਨਾ ਹੁੰਦਾ ਤਾਂ ਇਹ ਕੰਮ ਨਹੀਂ ਹੋਣੇ। ਮਤੇ ਕਿਹਨੇ ਪਾਸ ਕਰਾਣੇ ਸੀਗੇ, ਫੰਡ ਕਿਹਨੇ ਇਕੱਠਾ ਕਰਨਾ ਸੀਗਾ। ਸੋ ਇਹ ਮੰਦਰ ਵੀ ਮੈਂ ਬਣਾਇਆ, ਮੰਦਰ ਦੇ ਬਾਹਰ ਬਗੀਚਾ ਵੀ ਮੈਂ ਬਣਾਇਆ, ਪਾਰਕ ਜਿਹੜੀ ਬਣੀ ਹੈ ਸੋਹਣੀ ਜਿਹੀ, ਇੱਕ ਹਾਲ ਬਣਾਇਆ। ਤੇ ਕਹਿੰਦਾ ਜੇ ਮੈਂ ਨਾ ਹੁੰਦਾ ਤਾਂ ਇਹ ਕੰਮ ਹੀ ਨਹੀਂ ਹੋਣੇ। ਤੇ ਇਹ ਸਿਰਫ ਉਹਦਾ ਅਹੰਕਾਰ ਸੀਗਾ। ਤੇ ਇਨਸਾਨ ਅਗਰ ਸੋਚਦਾ ਕਿ ਮੇਰੇ ਤੋਂ ਬਿਨਾਂ ਕੁਛ ਵੀ ਨਹੀਂ ਹੈ, ਤੇ ਉਹ ਇਕੱਲਾ ਉਹਦਾ ਅਹੰਕਾਰ ਹੈ। ਤੇ ਮਹਾਰਾਜ ਨੇ ਆਵਾਜ਼ ਦਿੱਤੀ ਵੀ ਕਾਕਾ, ਤੂੰ ਮਰ ਕੇ ਵੇਖ ਲੈ, ਫਿਰ ਵੇਖ ਵੀ ਸਕੂਲ ਵੀ ਚੱਲੀ ਜਾਣੇ ਨੇ, ਮੰਦਰ ਵੀ ਬਣੀ ਜਾਣੇ ਨੇ, ਸਾਰੇ ਕੰਮ ਹੋਈ ਜਾਣੇ ਨੇ। ਸੋ ਇਨਸਾਨ ਸੋਚਦਾ ਕਿ ਮੈਂ ਨਹੀਂ ਹੋਵਾਂਗਾ ਤੇ ਕਿੱਦਾਂ ਹੋਏਗਾ, ਪਰਮਾਤਮਾ ਸਭ ਕੁਛ ਕਰ ਰਿਹਾ। ਤੇ ਇਨਸਾਨ ਤਾਂ ਇੰਨਾ ਅਹੰਕਾਰੀ ਹੈ ਕਿ ਉਹ ਕਹੇਗਾ ਕਿ ਮੇਰੇ ਕਰਕੇ ਹੀ ਸੂਰਜ ਚੜ੍ਹਦਾ ਹੈ, ਮੇਰੇ ਕਰਕੇ ਹੀ ਸੂਰਜ ਡੁੱਬਦਾ ਹੈ। ਉਹਦਾ ਵੱਸ ਨਹੀਂ ਚੱਲਦਾ ਤੇ ਉਹ ਸੋਚੇ ਕਿ ਦੁਨੀਆ ਵੀ ਮੇਰੇ ਕਰਕੇ ਹੀ ਹੈ। ਕੋ ਇਨਸਾਨ ਸਿਰਫ ਅਹੰਕਾਰ ਲੈ ਕੇ ਚੱਲਦਾ ਹੈ, ਪਰ ਹੈ ਉਹਦੇ ਪੱਲੇ ਕੁਛ ਵੀ ਨਹੀਂ ਹੈ। ਜੀਵਨ ਇੱਕ ਬੁਲਬੁਲਾ ਹੈ, ਇਹਦਾ ਕੋਈ ਪਤਾ ਨਹੀਂ ਕਦੋਂ ਚਿੱਠੀ ਆ ਜਾਣੀ ਹੈ। ਤੇ ਜਦ ਉਹਦੀ ਚਿੱਠੀ ਆਂਦੀ ਤੇ ਇਨਸਾਨ ਕੁਛ ਵੀ ਨਹੀਂ ਕਰ ਪਾਉਂਦਾ।
ਸੋ ਸਿਰਫ ਅਹੰਕਾਰ ਹੀ ਹੈ ਇਨਸਾਨ ਦਾ। ਤੇ ਕਈ ਵਾਰ ਅਗਰ ਕੋਈ ਇਨਸਾਨ ਸੋਚਦਾ ਹੈ, ਤੁਹਾਡੇ ਵੀ ਰਿਸ਼ਤੇਦਾਰੀ ਪਰਿਵਾਰ 'ਚ ਕਈ ਹੁੰਦੇ ਕਿ ਮੌਤਾਂ ਹੁੰਦੀਆਂ, ਤੇ ਉਹ ਬੰਦਾ ਸੋਚਦਾ ਹੁੰਦਾ ਕਿ ਮੇਰਾ ਪਰਿਵਾਰ ਕਿੱਦਾਂ ਚੱਲੇਗਾ। ਉਹ ਬੱਚੇ ਵੀ ਪਲ ਜਾਂਦੇ ਨੇ, ਵੱਡੇ ਵੀ ਹੋ ਜਾਂਦੇ ਨੇ, ਸਭ ਕੁਛ ਹੋ ਜਾਂਦਾ, ਪੜ੍ਹ ਲਿਖ ਵੀ ਜਾਂਦੇ ਨੇ। ਉਹ ਥੋੜ੍ਹਾ ਜਿਹਾ ਔਖਾ ਟਾਈਮ ਹੁੰਦਾ, ਉਹ ਆਪੇ ਨਿਕਲ ਜਾਂਦਾ। ਪਰਮਾਤਮਾ ਆਪਣੇ ਆਪ ਸਿਖਾ ਦਿੰਦਾ, ਵਕਤ ਜਿਹੜਾ ਉਹ ਆਪਣੇ ਆਪ ਸਿਖਾ ਦਿੰਦਾ, ਹਰ ਕੋਈ ਟਾਈਮ ਆਪੇ ਪਾਸ ਹੋ ਜਾਂਦਾ। ਹੁਣ ਕਿਸੇ ਦੇ ਘਰ ਵਾਲਾ ਪੂਰਾ ਹੋ ਜਾਂਦਾ, ਪਤੀ, ਤਾਂ ਵੀ ਜੀਵਨ ਚੱਲਦਾ। ਬੱਚਿਆਂ ਦੇ ਮਾਂ ਪਿਓ ਪੂਰੇ ਹੋ ਜਾਂਦੇ, ਮਾਂ ਪੂਰੀ ਹੋ ਜਾਂਦੀ ਜਾਂ ਪਿਓ ਪੂਰਾ ਹੋ ਜਾਂਦਾ, ਤਾਂ ਵੀ ਸੰਸਾਰ ਚੱਲਦਾ। ਵਕਤ ਆਪਣੇ ਆਪ ਚਲਾਉਂਦਾ। ਸੋ ਇਨਸਾਨ ਕਿਸੇ ਦਾ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਪਰਮਾਤਮਾ ਹੀ ਸਭ ਕੁਝ ਕਰਦਾ, ਉਹੀ ਕਰਨਹਾਰ ਹੈ, ਉਹੀ ਦੇਣਹਾਰ ਹੈ, ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈ। ਸਿਰਫ ਆਪਣੇ ਪ੍ਰੇਮ ਦੇ ਨਾਲ ਰਵੋ, ਉਹਦੇ ਹੁਕਮ ਨੂੰ ਪਹਿਚਾਨੋ, ਅਹੰਕਾਰ ਨਹੀਂ ਕਰਨਾ ਚਾਹੀਦਾ। ਹੁਣ ਇੱਕ ਸੇਠ ਸੀਗਾ ਤੇ ਉਹਦੇ ਪਹਾੜ 'ਤੇ ਬੈਠਾ ਤੇ ਉਹਦੇ ਧਿਆਨ 'ਚ ਆਇਆ ਕਿ ਮਾਤਾ ਲਕਸ਼ਮੀ ਕਹਿੰਦੀ ਕਿ ਮੈਂ ਤੇਰੇ ਘਰ ਤੋਂ ਜਾ ਰਹੀ ਹਾਂ ਤੇ ਹੁਣ ਬਰਬਾਦੀ ਆ ਰਹੀ ਹੈ, ਪਹਿਲਾਂ ਮੇਰਾ ਵਾਸ ਸੀਗਾ ਤੇ ਉਸਦੇ ਘਰ ਵਿੱਚ ਬੜੀਆਂ ਖੁਸ਼ੀਆਂ, ਬੜੀ ਰਹਿਮਤ ਸੀ ਪਰਮਾਤਮਾ ਦੀ। ਤੇ ਉਹ ਦੇਵੀ ਮਾਂ ਨੂੰ ਕਹਿੰਦੀ ਕਿ ਮੈਂ ਚੱਲਣੀ, ਬਰਬਾਦੀ ਆ ਰਹੀ ਹੈ। ਉਹ ਕਹਿੰਦਾ, ਕੋਈ ਗੱਲ ਨਹੀਂ ਮਾਤਾ ਰਾਣੀ ਜੀ, ਜਿੱਦਾਂ ਤੁਹਾਡਾ ਹੁਕਮ, ਪਰ ਇੱਕ ਕਿਰਪਾ ਕਰਿਓ ਕਿ ਪਰਿਵਾਰ 'ਚ ਪ੍ਰੇਮ ਸ਼ਾਂਤੀ ਜਿਹੜੀ ਉਹ ਬਣੀ ਰਵੇ। ਮਾਤਾ ਰਾਣੀ ਕਹਿੰਦੀ, ਕੋਈ ਗੱਲ ਨਹੀਂ। ਤੇ ਬਰਬਾਦੀ ਆ ਜਾਂਦੀ ਹੈ ਤੇ ਸੇਠ ਜਿਹੜਾ ਉਹ ਖਾਣਾ ਖਾਂਦਾ ਹੈ, ਉਹਦੀ ਜਿਹੜੀ ਬਹੂ ਹੈ ਉਹ ਖਿਚੜੀ ਬਣਾਉਂਦੀ ਹੈ ਤੇ ਬੜਾ ਉਹਦੇ ਵਿੱਚ ਨਮਕ ਤੇਜ਼ ਹੁੰਦਾ, ਕਿਉਂਕਿ ਇਸ ਤਰ੍ਹਾਂ ਕਿ ਉਹ ਨਮਕ ਖਿਚੜੀ ਜਦੋਂ ਬਣਾਉਂਦੀ ਹੈ, ਵੱਡੀ ਬਹੂ ਨਮਕ ਪਾ ਦਿੰਦੀ, ਛੋਟੀ ਆਉਂਦੀ ਉਹ ਸੋਚਦੀ ਨਹੀਂ ਪਿਆ, ਉਹ ਵੀ ਪਾ ਦਿੰਦੀ ਹੈ। ਤਿੰਨ ਨੂੰਹਾਂ ਹੀ ਤੀਸਰੀ ਆਉਂਦੀ, ਉਹ ਵੀ ਪਾ ਦਿੰਦੀ ਹੈ ਤੇ ਉਹ ਜ਼ਹਿਰ ਬਣ ਜਾਂਦਾ। ਹੁਣ ਕਹਿੰਦੇ ਵੀ ਜਿਹੜੀ ਵੀ ਚੀਜ਼ ਮਾਤਰਾ ਤੋਂ ਜ਼ਿਆਦਾ ਹੋ ਜਾਏ, ਉਹ ਜ਼ਹਿਰ ਹੀ ਹੈ। ਤੇ ਸਵਾਮੀ ਵਿਵੇਕਾਨੰਦ ਜੀ ਨੂੰ ਕਿਸੇ ਨੇ ਪੁੱਛਿਆ ਵੀ ਜ਼ਹਿਰ ਕੀ ਹੈ? ਤੇ ਉਹਨੇ ਕਹਿਣਾ, ਕੋਈ ਵੀ ਚੀਜ਼ ਜਿਹੜੀ ਜ਼ਿਆਦਾ ਹੋ ਜਾਂਦੀ, ਜ਼ਰੂਰਤ ਤੋਂ ਜ਼ਿਆਦਾ ਪਾਣੀ ਪੀ ਲਓ, ਉਹ ਵੀ ਜ਼ਹਿਰ ਹੈ। ਜ਼ਰੂਰਤ ਤੋਂ ਜ਼ਿਆਦਾ ਖਾਣਾ ਖਾ ਲਓ, ਇੱਕ ਫੁਲਕਾ ਵੀ ਵੱਧ ਖਾ ਲਓ, ਉਹ ਵੀ ਜ਼ਹਿਰ ਹੈ। ਜ਼ਰੂਰਤ ਤੋਂ ਜ਼ਿਆਦਾ ਦੁੱਧ ਪੀ ਲਓ, ਉਹ ਵੀ। ਕੋਈ ਵੀ ਚੀਜ਼ ਦੀ ਜਿਹੜੀ ਮਾਤਰਾ ਅਸੀਂ ਜ਼ਿਆਦਾ ਕਰ ਦਿੰਦੇ, ਉਹ ਜ਼ਹਿਰ ਹੀ ਹੈ। ਸੋ ਪਰਮਾਤਮਾ ਨੇ ਇੱਕ ਸੰਤੁਲਿਤ ਚੀਜ਼ ਰੱਖੀ ਹੈ ਕਿ ਹਰ ਚੀਜ਼ ਸੰਤੁਲਿਤ ਸਾਨੂੰ ਖਾਣਾ ਪੀਣਾ ਚਾਹੀਦਾ, ਸੰਤੁਲਿਤ ਹੀ ਬੋਲਣਾ ਚਾਹੀਦਾ। ਅਗਰ ਆਪਾਂ ਜ਼ਿਆਦਾ ਬੋਲਦੇ ਹਾਂ ਤਾਂ ਉਹ ਵੀ ਅੱਛਾ ਨਹੀਂ ਲੱਗਦਾ।
ਤੋ ਹਰ ਚੀਜ਼ ਜਿਹੜੀ ਉਹ ਸੰਤੁਲਿਤ ਹੋਣੀ ਚਾਹੀਦੀ ਹੈ। ਸੋ ਜ਼ਿਆਦਾ ਜਿਹੜੀ ਮਾਤਰਾ ਉਹ ਜ਼ਹਿਰ ਹੈ। ਸੋ ਇਸ ਤਰ੍ਹਾਂ ਹੀ ਹੁੰਦੀ ਹੈ, ਨਮਕ ਜਿਹੜਾ ਜ਼ਿਆਦਾ ਪੈ ਗਿਆ ਜ਼ਹਿਰ ਹੈ। ਤਾਂ ਸੇਠ ਜਿਹਨੂੰ ਮਾਤਾ ਰਾਣੀ ਆਵਾਜ਼ ਦੇ ਕੇ ਵੀ ਹੁਣ ਆਪਾਂ ਜਾ ਰਹੇ ਹਾਂ ਲਕਸ਼ਮੀ ਮਾਤਾ, ਤੇ ਹੁਣ ਬਰਬਾਦੀ ਆ ਰਹੀ। ਉਹ ਨਮਕ ਜਦ ਚੱਖਦਾ ਤੇ ਉਹ ਬੋਲਦਾ ਕੁਛ ਨਹੀਂ, ਉਹ ਸਮਝ ਜਾਂਦਾ ਕਿ ਬਰਬਾਦੀ ਆ ਗਈ ਹੈ, ਤੇ ਉਹ ਸ਼ਾਂਤੀ ਨਾਲ ਬੈਠ ਕੇ ਖਾ ਕੇ ਚਲਾ ਜਾਂਦਾ। ਹੁਣ ਉਹ ਕਹੇਗਾ ਕਿ ਨਮਕ ਜ਼ਿਆਦਾ ਹੈ, ਤੇ ਹਰ ਨੂੰਹ ਕਹੇਗੀ ਮੈਂ ਤੇ ਪ੍ਰੋਪਰ ਮਾਤਰਾ 'ਚ ਪਾਇਆ। ਤੇ ਵਕਤ ਹੁੰਦਾ ਜਿਹੜਾ ਸਭ ਕੁਝ ਕਰਾਂਦਾ, ਤੇ ਉਹ ਬੜੀ ਸ਼ਾਂਤੀ ਨਾਲ ਮਹਾਰਾਜ ਦਾ ਨਾਮ ਸਿਮਰਦਾ, ਰੱਬ ਰੱਬ ਪੜ੍ਹਦਾ ਮਨ ਵਿੱਚ, ਮਾਲਿਕ ਨੂੰ ਯਾਦ ਕਰਦਾ, ਤੇ ਉਹ ਸ਼ਾਂਤੀ ਨਾਲ ਖਾ ਲੈਂਦਾ ਵੀ ਸ਼ੁਕਰ ਹੈ ਜਿਹੜਾ ਤੇਰਾ ਮਿਲ ਗਿਆ। ਕਦੀ ਵੀ ਵੈਸੇ ਤੁਸੀਂ ਵੀ ਖਾਣਾ ਖਾਓ ਤੇ ਅਗਰ ਕੋਈ ਕਮੀ ਪੇਸ਼ੀ ਹੈ, ਉਸੇ ਟਾਈਮ ਨਹੀਂ ਉਹ ਦੱਸਣਾ ਚਾਹੀਦਾ। ਜਿਹੜਾ ਤੁਹਾਡੇ ਅੱਗੇ ਪਰੋਸਿਆ ਗਿਆ ਉਹਦਾ ਸ਼ੁਕਰ ਕਰੋ ਪਰਮਾਤਮਾ ਦਾ ਕਿ ਇਹ ਦੋ ਵਕਤ ਦੀ ਜਾਂ ਉਸ ਟਾਈਮ ਦਾ ਤੁਹਾਨੂੰ ਖਾਣਾ ਮਿਲ ਗਿਆ, ਚਾਹੇ ਉਹ ਨਮਕ ਤੇਜ਼ ਹੈ ਜਾਂ ਘੱਟ ਹੈ ਜਾਂ ਵੱਧ ਹੈ ਜਾਂ ਮਿਰਚ ਤੇਜ਼ ਹੈ ਜਾਂ ਕੱਚਾ ਪੱਕਾ, ਸਹੀ ਤਰ੍ਹਾਂ ਉਹ ਸਬਜ਼ੀ ਬਣੀ ਨਹੀਂ ਹੈ, ਮੁਲਾਇਮ ਨਹੀਂ ਹੋਈ, ਤੇ ਉਸ ਟਾਈਮ ਤੁਸੀਂ ਖਾ ਲਓ। ਥੋੜ੍ਹੀ ਦੇਰ ਬਾਅਦ ਜਦੋਂ ਸਾਰੇ ਖਾਣਾ ਖਾ ਲੈਣ, ਫਿਰ ਕਹੋ ਕਿ ਅੱਜ ਕੁਛ ਇਹ ਮੁਸ਼ਕਿਲ ਹੀ, ਅਗਲੀ ਵਾਰ ਧਿਆਨ ਰੱਖਿਓ, ਜਾਂ ਸ਼ਾਇਦ ਨਮਕ ਤੇਜ਼ ਪੈ ਗਿਆ ਜਾਂ ਮਿਕਸ ਨਹੀਂ ਹੈ। ਉਸ ਟਾਈਮ ਖਾਣੇ ਨੂੰ ਨਿੰਦਣਾ ਨਹੀਂ ਚਾਹੀਦਾ। ਬੜਾ ਵੱਡਾ ਇੱਕ ਪਾਪ ਵੀ ਕਹਿ ਸਕਦੇ ਹਾਂ ਔਰ ਨਰਾਦਰੀ ਵੀ ਕਹਿ ਸਕਦੇ ਹਾਂ। ਉਸ ਟਾਈਮ ਸਿਰਫ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ। ਤੇ ਜਿਹੜੇ ਲੋਕ ਇਸ ਤਰ੍ਹਾਂ ਹੀ ਖਾਂਦੇ ਹੀ ਕਹਿ ਦਿੰਦੇ ਆ, ਕਲੇਸ਼ ਪਾ ਲੈਂਦੇ ਨੇ ਕਿ ਇਹ ਕੀ ਹੋ ਗਿਆ, ਤੇ ਉਹ ਆਪਣੇ ਘਰ 'ਚ ਦੁੱਖ ਨੂੰ ਆਪ ਸੱਦਾ ਦਿੰਦੇ ਨੇ। ਸੋ ਉਸ ਟਾਈਮ ਬੜੀ ਸ਼ਾਂਤੀ ਨਾਲ ਬਾਅਦ ਵਿੱਚੋਂ ਕਹਿਣਾ ਚਾਹੀਦਾ, ਇਹੀ ਇੱਕ ਸਹੀ ਤਰੀਕਾ। ਤੇ ਉਹ ਸੇਠ ਨੇ ਵੀ ਇਸ ਤਰ੍ਹਾਂ ਹੀ ਕੀਤਾ। ਉਹਨੇ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਮੈਨੂੰ ਸ਼ੁਕਰ ਇਸ ਵਕਤ ਦੀ ਰੋਟੀ ਮਿਲੀ, ਔਰ ਉਹਨੇ ਕੋਈ ਕੰਪਲੇਂਟ ਨਹੀਂ ਕੀਤੀ, ਕੋਈ ਲਾਂਭਾ ਨਹੀਂ ਦਿੱਤਾ। ਉਸ ਤੋਂ ਬਾਅਦ ਉਹਦਾ ਬੇਟਾ ਆਉਂਦਾ ਵੱਡਾ, ਉਹ ਖਾਂਦਾ, ਜਦੋਂ ਹੀ ਪਹਿਲਾ ਚਮਚ ਚੱਖਦਾ ਤੇ ਉਹ ਵੇਖਦਾ ਕਿ ਇਹਦੇ ਵਿੱਚ ਤੇ ਬਹੁਤ ਜ਼ਿਆਦਾ ਨਮਕ ਹੈ। ਤੇ ਉਹ ਆਪਣੀ ਘਰਵਾਲੀ ਨੂੰ ਪੁੱਛਦਾ ਕਿ ਪਿਤਾ ਜੀ ਨੇ ਖਾਣਾ ਖਾ ਲਿਆ? ਕਹਿੰਦੇ ਹਾਂਜੀ। ਕਹਿੰਦੇ ਪਿਤਾ ਜੀ ਨੇ ਕੁਛ ਕਿਹਾ? ਕਹਿੰਦਾ ਨਹੀਂ ਕਿਹਾ। ਉਹ ਕਹਿੰਦਾ ਅਗਰ ਪਿਤਾ ਜੀ ਨੇ ਕੁਛ ਨਹੀਂ ਕਿਹਾ ਤੇ ਫਿਰ ਉਹ ਵੀ ਚੁੱਪ ਕਰਕੇ ਖਾ ਲੈਂਦਾ। ਉਸ ਤੋਂ ਬਾਅਦ ਉਸਦੇ ਛੋਟੇ ਬੇਟੇ ਦੀ ਵਾਰੀ ਆਉਂਦੀ ਸੇਠ ਦੇ, ਉਹ ਵੀ ਪੁੱਛਦਾ ਕਿ ਪਿਤਾ ਜੀ ਨੇ ਖਾ ਲਿਆ, ਵੱਡੇ ਭਰਾ ਨੇ ਖਾ ਲਿਆ? ਉਹ ਆਪਣੀ ਘਰਵਾਲੀ ਕੋਲ ਕਹਿੰਦੇ ਹਾਂਜੀ। ਉਹ ਕੁਛ ਨਹੀਂ ਬੋਲਦਾ। ਉਹ ਕਹਿੰਦਾ ਜਦੋਂ ਪਿਤਾ ਜੀ ਨੇ ਖਾ ਲਿਆ, ਵੱਡੇ ਭਰਾ ਨੇ ਖਾ ਲਿਆ, ਉਹ ਵੀ ਖਾ ਲੈਂਦਾ। ਕਿਉਂਕਿ ਜਦੋਂ ਬਰਬਾਦੀ ਆਈ ਸੀ ਤੇ ਸੇਠ ਨੇ ਉਸ ਟਾਈਮ ਮਾਤਾ ਰਾਣੀ ਨੂੰ ਇਹ ਵੀ ਵਰਦਾਨ ਲੈ ਲਿਆ ਕਿ ਇਹ ਆਸ਼ੀਰਵਾਦ ਦੇ ਦਿਓ ਕਿ ਸ਼ਾਂਤੀ ਔਰ ਪ੍ਰੇਮ ਬਣਿਆ ਰਵੇ।
ਉਹ ਇਸੇ ਤਰ੍ਹਾਂ ਹੀ 2-3 ਦਿਨ ਹੀ ਲੰਘਦੇ ਨੇ ਤੇ ਫਿਰ ਸੇਠ ਆਪਣਾ ਧਿਆਨ 'ਚ ਬੈਠਾ ਪਾਠ ਕਰ ਰਿਹਾ ਤੇ ਬਰਬਾਦੀ ਉਹਦੇ ਕੋਲ ਆ ਜਾਂਦੀ ਆ ਤੇ ਉਹ ਕਹਿੰਦਾ ਕਿ ਤੁਸੀਂ ਕੌਣ ਹੋ? ਕਹਿੰਦਾ, ਮੈਂ ਬਰਬਾਦੀ ਹਾਂ। ਕਹਿੰਦਾ, ਦੱਸੋ। ਕਹਿੰਦਾ, ਮੈਂ ਜਾ ਰਿਹਾ। ਕਹਿੰਦਾ, ਜਾ ਰਹੇ ਜੇ? ਕਹਿੰਦਾ, ਹਾਂਜੀ। ਕਹਿੰਦਾ ਵੀ ਜਿੱਥੇ ਇੰਨੀ ਸ਼ਾਂਤੀ, ਇੰਨਾ ਪ੍ਰੇਮ ਹੋਵੇ ਤੇ ਉੱਥੇ ਸਾਡਾ ਕੋਈ ਕੰਮ ਨਹੀਂ ਹੈ। ਤੇ ਉਹ ਬਰਬਾਦੀ ਜਿਹੜੀ ਉਹ ਚਲੀ ਜਾਂਦੀ ਤੇ ਮਾਤਾ ਰਾਣੀ ਲਕਸ਼ਮੀ ਦਾ ਫਿਰ ਵਾਸ ਉਹਦੇ ਘਰ ਵਿੱਚ ਹੋ ਜਾਂਦਾ ਹੈ। ਸੋ ਇਹ ਗੱਲ ਛੋਟੀ ਜਿਹੀ ਹੈ, ਪਰ ਇਹਦਾ ਸਬਕ, ਇਹਦਾ ਲੈਸਨ ਬਹੁਤ ਵੱਡਾ ਹੈ ਕਿ ਸ਼ਾਂਤੀ ਔਰ ਪ੍ਰੇਮ ਜਿਹੜਾ ਉਹ ਬੜਾ ਜ਼ਰੂਰੀ ਹੈ। ਜਿੱਥੇ ਕਲੇਸ਼ ਹੋਏਗਾ, ਉੱਥੋਂ ਬਰਕਤ ਜਿਹੜੀ ਉਹ ਚਲੀ ਜਾਂਦੀ ਹੈ। ਸੋ ਅਗਰ ਤੁਸੀਂ ਧੈਰਜ ਰੱਖਦੇ ਜੇ, ਆਪਣੇ ਸੁਭਾਅ ਵਿੱਚ ਠੰਡਾ ਸੁਭਾਅ ਰੱਖਦੇ, ਧੀਰਜ ਰੱਖਦੇ ਜੇ, ਇੱਕਦਮ ਨਹੀਂ ਬੋਲਦੇ, ਤੇ ਖਾਣਾ ਖਾਂਦੇ ਵਕਤ ਖਾਣੇ ਨੂੰ ਨਿੰਦਣਾ, ਇਹ ਸਾਡੇ ਸ਼ਾਸਤਰਾਂ 'ਚ ਬੜਾ ਵੱਡਾ ਗੁਨਾਹ ਲਿਖਿਆ ਗਿਆ, ਬੜਾ ਵੱਡਾ ਪਾਪ ਲਿਖਿਆ ਗਿਆ, ਖਾਣੇ ਨੂੰ ਨਿੰਦਣਾ। ਮਹਾਭਾਰਤ ਵਿੱਚ ਇੱਕ ਸਾਖੀ ਹੈ ਛੋਟੀ ਜਿਹੀ ਕ੍ਰਿਸ਼ਨ ਮਹਾਰਾਜ ਦੀ। ਜਦੋਂ ਪਾਂਡਵ ਬਨਵਾਸ ਕੱਟਦੇ ਨੇ ਤੇ ਪ੍ਰੀਖਿਆ ਲੈਣ ਵਾਸਤੇ ਰਿਸ਼ੀ ਆ ਜਾਂਦੇ, ਸੱਤ ਰਿਸ਼ੀ ਹੁੰਦੇ ਨੇ, ਤੇ ਉਹ ਕਹਿੰਦੇ ਕਿ ਆਪਾਂ ਤੁਹਾਡੇ ਘਰ ਪਾਂਡਵਾਂ ਨੂੰ ਵੀ ਖਾਣਾ ਖਾਣਾ। ਤੇ ਦ੍ਰੋਪਦੀ ਜਿਹੜੀ ਉਹ ਕਹਿੰਦੀ ਕਿ ਦੇਖਦੀ ਵੀ ਅੰਦਰ ਕੁਛ ਵੀ ਨਹੀਂ ਹੈਗਾ। ਤੇ ਰਿਸ਼ੀ ਕਹਿੰਦੇ ਕਿ ਅਸੀਂ ਇਸ਼ਨਾਨ ਕਰਕੇ ਆਨੇ, ਫਿਰ ਭੋਜਨ ਖਾਵਾਂਗੇ। ਤੇ ਕ੍ਰਿਸ਼ਨ ਮਹਾਰਾਜ ਉੱਥੇ ਆ ਜਾਂਦੇ ਤੇ ਕਹਿੰਦੇ ਵੀ ਇਸ ਤਰ੍ਹਾਂ ਦ੍ਰੋਪਦੀ ਪਰੇਸ਼ਾਨ ਹੁੰਦੀ ਹੈ। ਤੇ ਉਹ ਕਹਿੰਦੇ ਵੀ ਤੂੰ ਪਰੇਸ਼ਾਨ ਕਿਉਂ ਹੈ? ਕਹਿੰਦੀ ਇਸ ਤਰ੍ਹਾਂ ਸੱਤ ਰਿਸ਼ੀ ਆਏ ਨੇ ਤੇ ਉਹ ਕਹਿੰਦੇ ਵੀ ਖਾਣਾ ਖਾਣਾ, ਤੇ ਸਾਡੇ ਘਰ ਤੇ ਅਨਾਜ ਹੀ ਕੋਈ ਨਹੀਂ। ਕਹਿੰਦੇ ਜਿਹੜਾ ਬਣਾਇਆ ਸੀ ਥੋੜ੍ਹਾ ਜਿਹਾ, ਉਹ ਆਪਾਂ ਖਾ ਲਿਆ। ਕਹਿੰਦੇ ਉਹ ਪਤੀਲਾ ਲੈ ਕੇ ਆਓ, ਬਰਤਨ ਲੈ ਕੇ ਆ ਜਿਹਦੇ 'ਚ ਤੁਸੀਂ ਖਾਣਾ ਬਣਾਇਆ ਸੀਗਾ। ਤੇ ਜਦੋਂ ਲੈ ਕੇ ਆਉਂਦੇ, ਇੱਕ ਚਾਵਲ ਦਾ ਦਾਣਾ ਹੁੰਦਾ ਵਿੱਚ। ਜਿਸ ਤਰ੍ਹਾਂ ਆਪਾਂ ਬਰਤਨ ਖਾਣਾ ਬਣਾਉਂਦੇ ਹਾਂ, ਸਰਵ ਕਰਦੇ ਹਾਂ, ਤੇ ਉਹ ਕੁਛ ਨਾ ਕੁਛ ਦਾਲ ਸਬਜ਼ੀ ਪਤੀਲੇ ਦੇ ਨਾਲ ਲੱਗੀ ਰਹਿ ਜਾਂਦੀ ਹੈ। ਇਸੇ ਤਰ੍ਹਾਂ ਹੀ ਇੱਕ ਚਾਵਲ ਦਾ ਦਾਣਾ ਉੱਥੇ ਪਿਆ ਸੀ ਤੇ ਕ੍ਰਿਸ਼ਨ ਮਹਾਰਾਜ ਉਹ ਚਾਵਲ ਖਾਂਦੇ ਨੇ ਤੇ ਜਿਹੜੇ ਸੱਤ ਰਿਸ਼ੀ ਇਸ਼ਨਾਨ ਕਰਕੇ ਗਏ ਨੇ ਤੇ ਉਹਨਾਂ ਦਾ ਪੇਟ ਭਰ ਜਾਂਦਾ। ਉਹ ਆਪਣਾ ਕੌਤਕ ਵਿਖਾਉਂਦੇ ਨੇ ਤੇ ਕ੍ਰਿਸ਼ਨ ਮਹਾਰਾਜ ਜਿਸ ਤਰ੍ਹਾਂ ਹੀ ਇੱਕ ਚੌਲਾਂ ਦਾ ਦਾਣਾ ਉਹ ਖਾਂਦੇ ਤੇ ਉਹ ਸੱਤਾਂ ਰਿਸ਼ੀਆਂ ਦਾ ਪੇਟ ਭਰ ਜਾਂਦਾ। ਹੁਣ ਇੱਥੋਂ ਦ੍ਰੋਪਦੀ ਬੜਾ ਖੁਸ਼ ਹੁੰਦੀ, ਕਿਉਂਕਿ ਉਹ ਰਿਸ਼ੀ ਜਿਹੜੇ ਉਹ ਆਉਂਦੇ ਨਹੀਂ, ਉਹ ਕਹਿੰਦੇ ਫਿਰ ਜਦੋਂ ਆਉਂਦੇ ਨੇ, ਉਹ ਕਹਿੰਦੇ ਆਪਾਂ ਫਿਰ ਕਿਸੇ ਦਿਨ ਆਵਾਂਗੇ, ਅੱਜ ਸਾਡਾ ਮੂਡ ਚੇਂਜ ਹੋ ਗਿਆ, ਕਿਉਂਕਿ ਕ੍ਰਿਸ਼ਨ ਮਹਾਰਾਜ ਨੇ ਲੀਲਾ ਰਚੀ, ਚਾਵਲ ਦਾ ਇੱਕ ਦਾਣਾ ਖਾਧਾ ਤੇ ਪੇਟ ਉਹਨਾਂ ਦਾ ਭਰ ਗਿਆ। ਸੋ ਇੱਥੋਂ ਭਾਵ ਇਹ ਮਿਲਦਾ ਕਿ ਜੂਠਾ ਆਪਾਂ ਛੱਡਦੇ ਹਾਂ, ਬਹੁਤ ਸਾਰਾ ਅੰਨ ਵੇਸਟ ਕਰਦੇ ਹਾਂ, ਉਹ ਵੀ ਇੱਕ ਬੜਾ ਤਗੜਾ ਗੁਨਾਹ, ਕਿਉਂਕਿ ਅਨਾਜ ਜਿਹੜਾ ਉਹ ਵੀ ਆਪਣੇ ਆਪ 'ਚ ਇੱਕ ਦੇਵਤਾ ਹੈ, ਉਹ ਵੀ ਪਰਮਾਤਮਾ ਦੀ ਇੱਕ ਕਿਰਪਾ ਹੈ, ਉਹ ਇੱਕ ਬਖਸ਼ਿਸ਼ ਹੈ। ਹੁਣ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਰੋਟੀ ਨਹੀਂ ਮਿਲਦੀ, ਜਿਨ੍ਹਾਂ ਦੇ ਘਰ ਗਰੀਬੀ ਦੇ ਕਰਕੇ ਅਨਾਜ ਹੈ ਹੀ ਨਹੀਂ ਉਹਨਾਂ ਦੇ ਭਾਂਡਿਆਂ 'ਚ। ਸੋ ਸਾਨੂੰ ਮਿਲ ਰਿਹਾ, ਬੜੀ ਪਰਮਾਤਮਾ ਦੀ ਕਿਰਪਾ ਹੈ, ਪਰ ਜਿਨ੍ਹਾਂ ਨੂੰ ਨਹੀਂ ਮਿਲਦਾ ਉਹਨਾਂ ਕੋਲ ਪੁੱਛੋ। ਤੇ ਇਹ ਇੱਕ ਦੇਵਤਾ ਹੈ, ਅਨਾਜ ਪਰਮਾਤਮਾ ਦੀ ਬਖਸ਼ਿਸ਼ ਹੈ, ਤੇ ਕਦੀ ਵੀ ਜੂਠਾ ਨਹੀਂ ਛੱਡਣਾ ਚਾਹੀਦਾ। ਓਨਾ ਕੁ ਲਓ ਜਿੰਨਾ ਖਾਣਾ। ਔਰ ਇੱਕ ਬੜਾ ਵੱਡਾ ਗੁਨਾਹ ਹੈ। ਇਨਸਾਨ ਸੋਚਦਾ ਕਿ ਮੈਂ ਪਾਪ ਤੇ ਕੀਤਾ ਨਹੀਂ ਕੁਛ, ਮੈਂ ਕਦੀ ਕਿਸੇ ਦਾ ਬੁਰਾ ਨਹੀਂ ਸੋਚਿਆ। ਤੁਸੀਂ ਪਾਣੀ ਵੇਸਟ ਕਰ ਰਹੇ ਜੇ, ਤੁਸੀਂ ਅੰਨ ਵੇਸਟ ਕਰ ਰਹੇ ਜੇ, ਤੁਸੀਂ ਅਨਾਜ ਵੇਸਟ ਕਰ ਰਹੇ ਜੇ, ਜੂਠਾ ਛੱਡ ਰਹੇ ਜੇ, ਉਹ ਵੀ ਬੜਾ ਵੱਡਾ ਇੱਕ ਪਾਪ ਹੈ, ਇੱਕ ਗੁਨਾਹ ਹੈ। ਸੋ ਹਮੇਸ਼ਾ ਓਨਾ ਹੀ, ਅਗਰ ਕ੍ਰਿਸ਼ਨ ਮਹਾਰਾਜ ਜਿਹੜੇ 16 ਕਲਾ ਸੰਪੂਰਨ ਅਵਤਾਰ ਨੇ, ਸਾਕਸ਼ਾਤ ਪਰਮਾਤਮਾ ਦਾ ਰੂਪ ਨੇ, ਤੇ ਅਗਰ ਉਹ ਇੱਕ ਚਾਵਲ ਦੇ ਦਾਣੇ ਦੀ ਇੰਨੀ ਕੀਮਤ ਸਮਝ ਰਹੇ ਨੇ ਕਿ ਉਹਨੂੰ ਖਾ ਕੇ ਉਹ ਸੱਤਾਂ ਰਿਸ਼ੀਆਂ ਦਾ ਪੇਟ ਭਰ ਰਹੇ ਨੇ, ਤੋ ਇਸ ਕਰਕੇ ਇੱਕ ਇੱਕ ਦਾਣਾ ਜਿਹੜਾ ਉਹ ਕੀਮਤੀ ਹੈ। ਸੋ ਜੂਠਾ ਕਦੇ ਵੀ ਨਹੀਂ ਛੱਡਣਾ ਚਾਹੀਦਾ। ਔਰ ਅਗਰ ਖਾਣਾ ਖਾਂਦੇ ਵਕਤ ਕੁਛ ਵੀ ਖਾਣੇ ਵਿੱਚ ਅਗਰ ਕੁਛ ਰਹਿ ਹੀ ਗਿਆ ਵੱਧ ਘੱਟ, ਤੇ ਉਹ ਕਦੀ ਵੀ ਕਲੇਸ਼ ਨਹੀਂ ਪਾਉਣਾ ਚਾਹੀਦਾ, ਹਮੇਸ਼ਾ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ। ਸੋ ਹਰ ਚੀਜ਼, ਹਰ ਪਲ, ਹਰ ਜੀਵਨ ਦੀ ਘਟਨਾ ਸਾਨੂੰ ਕੁਛ ਨਾ ਕੁਛ ਸਿਖਾਉਂਦੀ ਹੈ। ਹੁਣ ਇੱਕ ਤਿੰਨ ਸੰਤ ਹੋਏ ਸੀ। ਉਹ ਤਿੰਨਾਂ ਸੰਤਾਂ ਨੇ ਬੜੀ ਭਗਤੀ ਕੀਤੀ ਤੇ ਉਹਨਾਂ ਵਿੱਚੋਂ ਇੱਕ ਸੰਤ ਜਿਹੜਾ ਉਹ ਇਕੱਠੇ ਮਿੱਤਰ ਸੀਗੇ, ਇੱਕ ਦੂਸਰੇ ਰਾਜੇ 'ਚ ਚਲਾ ਗਿਆ ਤੇ ਉਹਨੇ ਕਿਹਾ, ਉਦੋਂ ਫੋਨ ਤੇ ਹੁੰਦੇ ਨਹੀਂ ਸੀ ਪਹਿਲਾਂ, ਤੇ ਉਹਨੇ ਇੱਕ ਚਿੱਠੀ ਲਿਖ ਕੇ ਭੇਜੀ ਤੇ ਕੋਈ ਆਪਣਾ ਦੂਸਰਾ ਮਿੱਤਰ ਸੀ ਉਹਦੇ ਹੱਥ ਤੇ ਕਹਿੰਦੇ ਆ ਜਿਹੜੇ ਫਲਾਣੇ ਸੰਤ ਆ ਉਹਨਾਂ ਨੂੰ ਦੇ ਦਿਓ।
ਉਹਨਾਂ ਚਿੱਠੀ ਭੇਜਤੀ। ਜਿਹੜਾ ਉਹਨਾਂ ਦਾ ਮਿੱਤਰ ਸੀ, ਉਹਨੂੰ ਉਸ ਸ਼ਹਿਰ 'ਚ ਕੰਮ ਸੀ। ਉਹ ਚਿੱਠੀ ਲੈ ਕੇ ਪਹੁੰਚਿਆ, ਉਹਨਾਂ ਨੇ ਪੜ੍ਹੀ। ਜਦੋਂ ਉਹਨਾਂ ਨੇ ਚਿੱਠੀ ਖੋਲ੍ਹੀ ਤੇ ਦੇਖਿਆ ਵਿੱਚ ਕੁਛ ਲਿਖਿਆ ਹੀ ਨਹੀਂ ਹੋਇਆ। ਤੇ ਪਹਿਲਾਂ ਪਹਿਲੇ ਸੰਤ ਨੇ ਪੜ੍ਹੀ, ਫਿਰ ਦੂਸਰੇ ਸੰਤ ਨੇ ਪੜ੍ਹੀ, ਉਹ ਬੜੇ ਖੁਸ਼ ਹੋਏ। ਫਿਰ ਉਹਨਾਂ ਨੇ ਕਿਹਾ ਵੀ ਇਹ ਜਵਾਬ ਸਾਡਾ, ਇਹ ਤੁਸੀਂ ਚਿੱਠੀ ਉਹਨਾਂ ਨੂੰ ਵਾਪਸ ਕਰ ਦਿਓ। ਹੁਣ ਜਿਹੜਾ ਲੈ ਕੇ ਆਇਆ ਸੀਗਾ, ਜਦੋਂ ਲੈ ਕੇ ਆਇਆ, ਉਹਨੂੰ ਨਹੀਂ ਪਤਾ ਵੀ ਚਿੱਠੀ 'ਚ ਕੁਛ ਨਹੀਂ ਲਿਖਿਆ। ਉਹ ਲੈ ਕੇ ਤੇ ਖੁਸ਼ੀ ਖੁਸ਼ੀ ਆ ਗਿਆ। ਤੇ ਜਦੋਂ ਉਹਨਾਂ ਨੇ ਫੋਲਡ ਕਰਕੇ ਕਹਿੰਦੇ ਵੀ ਇਹ ਸਾਡਾ ਜਵਾਬ ਉਹਨਾਂ ਨੂੰ ਦੇ ਦਿਓ, ਤੇ ਬੜਾ ਹੈਰਾਨ ਹੋਇਆ, ਕਹਿੰਦਾ ਵੀ ਜਵਾਬ ਕੀ ਦੇਣਾ, ਲਿਖਿਆ ਤੇ ਤੁਸੀਂ ਕੁਛ ਵੀ ਨਹੀਂ। ਤੇ ਜਦੋਂ ਤੁਸੀਂ ਪੜ੍ਹਿਆ ਉਦੋਂ ਵੀ ਕੁਛ ਨਹੀਂ ਲਿਖਿਆ, ਤੇ ਜੋ ਪੜ੍ਹਿਆ ਪਹਿਲਾਂ ਤੁਸੀਂ ਵੀ ਖੁਸ਼ ਹੋਏ ਜੇ, ਫਿਰ ਦੂਸਰੇ ਸੰਤ ਵੀ ਖੁਸ਼ ਹੋਏ ਨੇ, ਇਹ ਕੀ ਹੈ? ਕਹਿੰਦੇ ਜੋ ਲਿਖਿਆ ਪੜ੍ਹਦੇ ਆ ਨਾ, ਠੀਕ ਹੈ, ਜਿਹੜੀ ਪ੍ਰੇਮ ਦੀ ਭਾਸ਼ਾ ਨਾ, ਉਹ ਲਿਖੀ ਹੋਈ ਨਹੀਂ ਹੈ। ਪ੍ਰੇਮ ਜਿਹੜਾ ਉਹ ਨਿਸ਼ਬਦ ਹੈ, ਸ਼ਬਦਾਂ ਤੋਂ ਬਿਨਾਂ। ਪਰਮਾਤਮਾ ਜਿਹੜਾ ਉਹ ਵੀ ਮੌਨ ਵਿੱਚ ਮਿਲਦਾ, ਬੋਲ ਕੇ ਨਹੀਂ ਮਿਲਦਾ। ਜਦ ਤੱਕ ਸਾਨੂੰ ਸ਼ਾਂਤ ਰਹਿਣਾ ਸ਼ੁਰੂ ਨਹੀਂ ਆਂਦਾ, ਸਾਡੇ ਸੁਭਾਅ ਵਿੱਚ ਧੀਰਜ ਨਹੀਂ ਆਂਦਾ, ਧੈਰਯ ਨਹੀਂ ਆਂਦਾ, ਸ਼ਾਂਤੀ ਨਹੀਂ ਆਂਦੀ। ਸੋ ਪਰਮਾਤਮਾ ਬਹਿਰਾ ਨਹੀਂ ਹੈ ਕਿ ਅਸੀਂ ਉੱਚੀ ਬੋਲ ਕੇ ਮੰਤਰ ਪੜ੍ਹਾਂਗੇ, ਉੱਚੀ ਨਾਮ ਸ਼ਬਦ ਪੜ੍ਹਾਂਗੇ, ਫਿਰ ਉਹਨੂੰ ਸੁਣੇਗਾ ਜਾਂ ਮਾਈਕ 'ਚ ਬੋਲਾਂਗੇ। ਸੋ ਉਹਦਾ ਤੇ ਸਾਡਾ ਜਿਹੜੀ ਗੱਲਬਾਤ ਹੈ, ਉਹ ਬਿਨਾਂ ਸ਼ਬਦਾਂ ਤੋਂ ਹੀ ਹੈ। ਹੁਣ ਇੱਕ ਮਾਂ ਆਪਣੇ ਬੱਚੇ ਨੂੰ ਬਹੁਤ ਪ੍ਰੇਮ ਕਰਦੀ ਹੈ। ਉਹ ਬੱਚੇ ਨੂੰ ਜੋ ਵੀ ਚਾਹੀਦਾ ਹੁੰਦਾ ਹੈ, ਬੱਚਾ ਰੋਂਦਾ ਹੈ, ਮਾਂ ਨੂੰ ਪਤਾ ਲੱਗ ਜਾਂਦਾ ਕਿ ਇਸ ਟਾਈਮ ਮੈਂ ਬੱਚੇ ਨੂੰ ਕੁਛ ਚਾਹੀਦਾ, ਜਦ ਕਿ ਨਾ ਉਹ ਕੁਛ ਬੋਲਦਾ, ਨਾ ਉਹ ਕੁਛ ਕਹਿੰਦਾ, ਨਾ ਹੀ ਉਹ ਕੁਛ ਰਿਐਕਟ ਕਰ ਪਾਉਂਦਾ, ਪਰ ਮਾਂ ਨੂੰ ਸਭ ਕੁਛ ਪਤਾ ਚੱਲ ਜਾਂਦਾ। ਸੋ ਇਸ ਦਾ ਮਤਲਬ ਕਿ ਉਹ ਨਿਸ਼ਬਦ ਜਿਹੜੀ ਗੱਲਬਾਤ ਹੋਈ, ਬਿਨਾਂ ਸ਼ਬਦਾਂ ਤੋਂ ਹੋਈ। ਇਸੇ ਤਰ੍ਹਾਂ ਹੀ ਜਿਹੜਾ ਅਤਿਅੰਤ ਪ੍ਰੇਮ ਹੁੰਦਾ, ਉਹਦੇ ਵਿੱਚ ਸ਼ਬਦਾਂ ਦੀ ਜਿਹੜੀ ਲੋੜ ਨਹੀਂ ਹੁੰਦੀ। ਸਾਡੀ ਜਿਹੜੀ ਗੱਲਬਾਤ ਹੈ, ਬਿਨਾਂ ਸ਼ਬਦਾਂ ਤੋਂ ਹੀ ਹੁੰਦੀ ਹੈ, ਬਿਨਾਂ ਕਿਸੇ ਇਸ਼ਾਰੇ ਤੋਂ ਹੀ ਹੁੰਦੀ ਹੈ। ਜਿਹੜਾ ਮਨ ਦਾ ਖਿਆਲ ਹੁੰਦਾ, ਮਨ ਦਾ ਭਾਵ ਹੁੰਦਾ, ਉਹਦੇ ਤੋਂ ਹੀ ਪਤਾ ਲੱਗ ਜਾਂਦਾ ਵੀ ਕੀ ਹੈ। ਸੋ ਇਸੇ ਤਰ੍ਹਾਂ ਹੀ ਪਰਮਾਤਮਾ ਨਾਲ ਅਗਰ ਪ੍ਰੇਮ ਪਾਣਾ ਤੇ ਉਹਦੇ ਵਿੱਚ ਤੁਹਾਨੂੰ ਕੁਛ ਕਹਿਣ ਦੀ ਜ਼ਰੂਰਤ ਨਹੀਂ ਹੈ। ਅਗਰ ਤੁਹਾਡਾ ਪਿਆਰ ਸੱਚਾ ਹੈ ਤੇ ਉਹ ਤੁਹਾਡੀ ਗੱਲਬਾਤ ਪਰਮਾਤਮਾ ਸਾਰੀ ਸਮਝਦਾ ਹੈ। ਇੱਕ ਹੋਰ ਸੂਫੀ ਫਕੀਰ ਹੋਏ ਨੇ, ਉਹ ਕੀ ਅਰਦਾਸ ਕਰਦੇ ਸੀ? ਅਰਦਾਸ ਉਹਨਾਂ ਨੇ ਕਰਨੀ, ਪ੍ਰਾਰਥਨਾ ਉਹਨਾਂ ਨੇ ਕਰਨੀ, ਪਰ ਉਹਨਾਂ ਨੇ ਪਰਮਾਤਮਾ ਨੂੰ ਕਹਿਣਾ ਕਿ ਜੋ ਵੀ ਮੈਂ ਅਰਦਾਸ ਕਰਦਾ, ਪ੍ਰਾਰਥਨਾ ਕਰਦਾ, ਤੂੰ ਕਦੀ ਮੇਰੀ ਪੂਰੀ ਨਾ ਕਰੀਂ। ਹੁਣ ਲੋਕ ਬੜੇ ਹੈਰਾਨ ਹੋਏ, ਕਿਉਂਕਿ ਉਹ ਸੂਫੀ ਫਕੀਰ ਸੀ, ਗੁਰੂ ਸੀ, ਕੁਝ ਸੰਗਤ ਵੀ ਉਹਨਾਂ ਕੋਲ ਆਉਂਦੀ ਸੀ। ਕਹਿੰਦੇ ਕਿ ਸਾਡੀ ਇੰਨੀ ਬੁੱਧੀ ਨਹੀਂ ਹੈ, ਸਾਡੀ ਇੰਨੀ ਬੁੱਧੀ ਨਹੀਂ ਹੈ ਕਿ ਅਸੀਂ ਜੋ ਪ੍ਰਾਰਥਨਾ ਕਰੀਏ ਤੇ ਉਹ ਪ੍ਰਾਰਥਨਾ ਸਵੀਕਾਰ ਹੋ ਜੇ ਤੇ ਉਹ ਸਾਡੇ ਭਲੇ ਵਾਸਤੇ ਹੈਗੀ ਹੀ ਜਾਂ ਨਹੀਂ ਹੈਗੀ ਹੀ, ਉਹ ਸਾਨੂੰ ਨਹੀਂ ਪਤਾ। ਸੋ ਅਸੀਂ ਜੋ ਵੀ ਮੰਗਦੇ ਹਾਂ, ਅਸੀਂ ਇੰਨੇ ਅਕਲਮੰਦ ਨਹੀਂ ਹਾਂ, ਇੰਨੇ ਵਿਵੇਕੀ ਨਹੀਂ ਹਾਂ, ਇੰਨੇ ਬੁੱਧੀਮਾਨ ਨਹੀਂ ਹਾਂ ਕਿ ਜੋ ਵੀ ਮੰਗਦੇ ਹਾਂ ਉਹ ਪੂਰਾ ਹੋ ਜੇ ਤੇ ਉਹ ਸਾਡੇ ਹਿੱਤ ਵਿੱਚ ਹੈ ਜਾਂ ਨਹੀਂ ਹੈ। ਸੋ ਉਹ ਕਹਿੰਦੇ ਕਿ ਪਰਮਾਤਮਾ ਜੋ ਵੀ ਕਰਦਾ, ਅੱਛਾ ਹੀ ਕਰਦਾ, ਸਾਡੇ ਹਿੱਤ ਵਾਸਤੇ ਹੀ ਕਰਦਾ, ਪਰ ਸਾਡੀ ਸਮਝ ਦੇ ਮੁਤਾਬਿਕ ਉਹ ਸਹੀ ਨਹੀਂ ਹੁੰਦਾ, ਪਰ ਅੱਗੇ ਜਾ ਕੇ ਪਤਾ ਚੱਲਦਾ ਕਿ ਇਹੀ ਠੀਕ ਹੈ। ਸਾਡਾ ਕੋਈ ਵੀ ਕੰਮ ਹੈ, ਨਹੀਂ ਬਣ ਰਿਹਾ, ਕੁਛ ਦੇਰੀ ਹੈ, ਤੇ ਉਹ ਦੇਰੀ ਵਿੱਚ ਹੀ ਭਲਾ ਹੋਏਗਾ, ਭਰੋਸਾ ਰੱਖੋ। ਹੁਣ ਕਈ ਵਾਰ ਇਨਸਾਨ ਸੋਚਦਾ ਕਿ ਇਹ ਕਿਉਂ ਲੇਟ ਹੋ ਰਿਹਾ ਕੰਮ ਜਾਂ ਕਿਉਂ ਕੰਮ ਨਹੀਂ ਬਣ ਰਿਹਾ, ਜਿਸ ਤਰ੍ਹਾਂ ਮਾਲਕ ਦੀ ਮੌਜ ਹੈ। ਸੋ ਸਾਡਾ ਭਰੋਸਾ ਜਿਹੜਾ ਬੜਾ ਘੱਟ ਹੈ। ਹੁਣ ਆਪਾਂ ਜਿੰਨੇ ਲੋਕੀ ਗੁਰਦੁਆਰੇ, ਮੰਦਿਰ, ਮਸਜਿਦ ਜਾਂਦੇ ਦੇਖਦੇ ਹਾਂ, ਤੇ ਇਹ ਨਹੀਂ ਆਪਾਂ ਸੋਚ ਲੈਣਾ ਕਿ ਇਹ ਸਾਰੇ ਬੰਦੇ ਜਿਹੜੇ ਬੜੇ ਭਰੋਸੇ ਵਾਲੇ ਨੇ, ਬੜੇ ਭਗਤ ਨੇ। ਹੁਣ ਭਰੋਸਾ ਵੀ ਜਿਹੜਾ ਹੁੰਦਾ ਉਹ ਦਾਤਾਂ 'ਤੇ ਨਿਰਭਰ ਕਰਦਾ ਕਿ ਸਾਡੀ ਕੋਈ ਦਾਤ, ਕੋਈ ਮੰਗ ਪੂਰੀ ਹੋ ਗਈ ਹੈ ਤੇ ਪਹਿਲਾਂ 10% ਭਰੋਸਾ ਹੈ ਤੇ ਥੋੜ੍ਹਾ ਜਿਹਾ ਕੰਮ ਬਣ ਗਿਆ, ਕੋਈ ਦਾਤ ਮਿਲ ਗਈ ਤੇ ਉਹ ਸਾਡਾ ਭਰੋਸਾ ਜਿਹੜਾ ਉਹ 20-30% ਹੋ ਜਾਂਦਾ। ਜੇ ਦੂਜਾ ਕੰਮ ਹੋ ਗਿਆ, 30 ਤੋਂ 35% ਹੋ ਜਾਂਦਾ। ਤੇ ਜਿਹੜਾ 35 ਤੇ ਪਹੁੰਚਿਆ ਤੇ ਇੱਕ ਕੰਮ ਨਹੀਂ ਹੋਇਆ ਤੇ ਉਹ ਸਿੱਧਾ ਹੀ ਜ਼ੀਰੋ ਤੇ ਆ ਜਾਂਦਾ। ਇਹ ਇਨਸਾਨ ਦਾ ਸੁਭਾਅ ਹੈ, ਇਹ ਇਨਸਾਨ ਦੀ ਬੁੱਧੀ ਹੈ ਔਰ ਇਹ ਇਨਸਾਨ ਦਾ ਪ੍ਰੇਮ ਹੈ ਔਰ ਇਹ ਇਨਸਾਨ ਭਗਤ ਹੈ। ਸੋ ਕਦੀ ਵੀ ਕਿਸੇ ਦੇ ਧਾਰਮਿਕ ਪਹਿਰਾਵੇ ਤੇ ਜਾਂ ਧਾਰਮਿਕ ਗੱਲਾਂ ਤੇ ਇਹ ਨਹੀਂ ਸੋਚ ਲੈਣਾ ਕਿ ਇਹ ਵਾਕਈ ਹੀ ਇੱਕ ਭਗਤ ਆਦਮੀ ਹੈ। ਇਹ ਗੱਲ ਸਾਰੀ ਦਾਤਾਂ ਤੇ ਨਿਰਭਰ ਕਰ ਰਹੀ ਹੈ ਕਿ ਭਰੋਸਾ ਕਿੰਨਾ। ਸੋ ਇਨਸਾਨ ਸੱਚਾ ਭਗਤ ਉਹੀ ਹੈ ਕਿ ਦਾਤ ਮਿਲੇ ਚਾਹੇ ਨਾ ਮਿਲੇ, ਕੰਮ ਹੋਵੇ ਚਾਹੇ ਨਾ ਹੋਵੇ, ਪਰ ਭਰੋਸਾ ਜਿਹੜਾ ਉਹ ਕਦੀ ਟੁੱਟਣਾ ਨਹੀਂ ਚਾਹੀਦਾ। ਇਸ ਗੱਲ ਦਾ ਮਨ 'ਚ ਯਕੀਨ ਹੋਣਾ ਚਾਹੀਦਾ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ, ਔਰ ਜੋ ਹੋਏਗਾ ਚੰਗਾ ਹੀ ਹੋਏਗਾ। ਪਰ ਇਨਸਾਨ ਸੋਚਦਾ ਕਿ ਇਹ ਭਰੋਸਾ ਗਵਾ ਲੈਂਦਾ। ਸੋ ਆਪਣਾ ਭਰੋਸਾ ਜਿਹੜਾ ਉਹ ਪੱਕਾ ਰੱਖਣਾ, ਕੁਛ ਵੀ ਹੋ ਜੇ, ਸਿਹਤ ਚੰਗੀ ਹੈ, ਕਾਰੋਬਾਰ ਚੰਗਾ ਜਾਂ ਮਾੜਾ, ਕੁਛ ਵੀ ਹੈ, ਇਹ ਸਭ ਕੁਛ ਆਪਣੇ ਕਰਮਾਂ 'ਤੇ ਨਿਰਭਰ ਹੈ। ਆਪਣਾ ਪ੍ਰੇਮ, ਆਪਣੀ ਭਗਤੀ, ਆਪਣਾ ਨਾਮ ਸਿਮਰਨ, ਆਪਣੀ ਸੇਵਾ, ਜੋ ਵੀ ਦਾਨ ਪੁੰਨ ਕਰਦੇ, ਆਪਣਾ ਕਰਮ ਜਿਹੜਾ ਉਹ ਕਦੀ ਨਹੀਂ ਛੱਡਣਾ ਔਰ ਭਰੋਸਾ ਜਿਹੜਾ ਉਹ ਹਮੇਸ਼ਾ ਬਣਾ ਕੇ ਹੀ ਰੱਖਣਾ। ਇਹੀ ਇੱਕ ਸੱਚੀ ਸੇਵਾ ਹੈ। ਹੁਣ ਫਕੀਰ ਤੇ ਕਹਿ ਰਿਹਾ ਕਿ ਜੋ ਮੈਂ ਅਰਦਾਸ ਕਰ ਰਿਹਾ, ਜੋ ਮੈਂ ਪ੍ਰਾਰਥਨਾ ਕਰ ਰਿਹਾ, ਉਹ ਪੂਰੀ ਨਾ ਹੋਵੇ, ਕਿਉਂਕਿ ਮੇਰੇ 'ਚ ਤੇ ਇੰਨੀ ਬੁੱਧੀਮਾਨੀ ਨਹੀਂ, ਮੇਰੇ 'ਚ ਤੇ ਇੰਨਾ ਵਿਵੇਕ ਨਹੀਂ ਹੈ ਕਿ ਇਹ ਵਾਕਈ ਮੇਰੇ ਵਾਸਤੇ ਸਹੀ ਹੈ ਜਾਂ ਨਹੀਂ ਹੈ। ਤੋ ਸਾਡੀ ਬੁੱਧੀ ਬਹੁਤ ਘੱਟ ਹੈ। ਹੁਣ ਸਿਕੰਦਰ ਨੇ ਦੁਨੀਆ ਜਿੱਤੀ, ਹੁਣ ਇਤਿਹਾਸ ਦੱਸਦਾ ਕਿ ਸਿਕੰਦਰ ਨੇ ਦੁਨੀਆ ਜਿੱਤੀ, ਉਹਨੇ ਸੋਚਿਆ ਕਿ ਮੇਰੇ ਕੋਲ ਇਤਨਾ ਸਾਰੀ ਦੌਲਤ ਹੈ, ਇਤਨੀ ਸ਼ੋਹਰਤ ਹੈ, ਇੰਨਾ ਮੇਰਾ ਰਾਜ ਪਾਟ ਵੱਧ ਗਿਆ ਤੇ ਮੈਂ ਦੁਨੀਆ 'ਤੇ ਰਾਜ ਕਰ ਰਿਹਾ, ਤੇ ਕਿਉਂ ਨਾ ਮੈਂ ਉਹ ਅੰਮ੍ਰਿਤ ਲੱਭਾਂ ਜਿਹਦੇ ਨਾਲ ਮੈਂ ਅਮਰ ਹੋ ਜਾਂ। ਸੋ ਉਹਨੇ ਖੋਜ ਕਰਨੀ ਸ਼ੁਰੂ ਕਰਤੀ ਕਿ ਮੈਂ ਉਹ ਅੰਮ੍ਰਿਤ ਲੱਭਣਾ ਜਿਹਦੇ ਨਾਲ ਮੈਂ ਅਮਰ ਹੋ ਜਾਂ, ਕਿ ਮੈਂ ਇੰਨਾ ਰਾਜ ਪਾਟ ਜਿੱਤ ਲਿਆ ਤੇ ਕਿੰਨਾ ਵਧੀਆ ਹੋਏਗਾ ਕਿ ਮੈਂ ਅਮਰ ਵੀ ਹੋ ਜਾਂ, ਜਿਹੜਾ ਦੇਵੀ ਦੇਵਤਿਆਂ ਨੇ ਪੀਤਾ ਸੀਗਾ ਅੱਜ ਮੈਂ ਉਹ ਵੀ ਪੀ ਲਾਂ ਤੇ ਇੱਕ ਮਹਾਨ ਸਿਕੰਦਰ ਜਿਹੜਾ ਉਹ ਬਣ ਜਾਂ। ਤੇ ਉਹਨੇ ਖੋਜ ਸ਼ੁਰੂ ਕਰਤੀ। ਉਹਨੇ ਇਤਨੀ ਖੋਜ ਕੀਤੀ, ਇਤਨੀ ਖੋਜ ਕੀਤੀ, ਇਤਨੀ ਖੋਜ ਕੀਤੀ ਕਿ ਉਹ ਸਫਲ ਹੋ ਗਿਆ। ਉਹਨੂੰ ਆਖਿਰ ਉਹ ਗੁਫਾ ਲੱਭ ਗਈ ਜਿਸ ਗੁਫਾ ਵਿੱਚ ਉਹ ਝਰਨਾ ਵਹਿ ਰਿਹਾ ਸੀ, ਜਿੱਥੇ ਉਹ ਅੰਮ੍ਰਿਤ ਸੀਗਾ ਜਿਹਦੇ ਨਾਲ ਉਹ ਅਮਰ ਹੋ ਸਕਦਾ ਸੀਗਾ। ਬੜਾ ਖੁਸ਼ ਹੋਇਆ, ਬਹੁਤ ਖੁਸ਼ ਹੋਇਆ ਕਿ ਮੈਂ ਕਾਮਯਾਬ ਹੋ ਗਿਆ। ਫਿਰ ਉਹ ਅੰਮ੍ਰਿਤ ਲਾਗੇ ਪਹੁੰਚਿਆ, ਅੰਮ੍ਰਿਤ ਪੀਣ ਲੱਗਾ, ਬੁੱਕ 'ਚ ਭਰ ਲਿਆ। ਜਿੱਦਾਂ ਹੀ ਪੀਣ ਲੱਗਾ, ਉੱਥੇ ਇੱਕ ਕਾਂ ਬੈਠਾ ਸੀਗਾ। ਉਹ ਆਵਾਜ਼ ਆਈ, ਨਾ ਪੀਵੀਂ, ਠਹਿਰ ਜਾ, ਰੁਕ ਜਾ, ਇਹ ਗਲਤੀ ਨਾ ਕਰੀਂ।
ਹੁਣ ਸਿਕੰਦਰ ਉਹ ਇੱਕ ਬੜਾ ਵੱਡਾ ਰਾਜਾ ਸੀ, ਉਹਨੇ ਹੁਕਮ ਦਿੱਤਾ ਸੀ, ਅੱਜ ਤੱਕ ਹੁਕਮ ਮੰਨਿਆ ਨਹੀਂ ਕਿਸੇ ਦਾ। ਉਹਨੂੰ ਜਿੱਦਾਂ ਹੀ ਆਵਾਜ਼ ਆਈ, ਉਹਨੇ ਕਾਂ ਵੱਲ ਵੇਖਿਆ। ਉਹ ਕਾਂ ਤੇ ਸੀਗਾ, ਪਰ ਉਹ ਇੱਕ ਕੰਕਾਲ ਬਣ ਚੁੱਕਾ ਸੀਗਾ, ਇੱਕ ਪਿੰਜਰ ਸੀਗਾ, ਬਹੁਤ ਹੀ ਉਹਦੀ ਡਰਾਵਨੀ ਸ਼ਕਲ। ਉਹ ਕਾਂ ਤੇ ਹੈ ਹੀ, ਪਰ ਕਾਂ ਰਹਿ ਨਹੀਂ ਗਿਆ। ਸਿਕੰਦਰ ਨੇ ਪੁੱਛਿਆ ਵੀ ਤੂੰ ਕੌਣ ਹੁੰਦਾ ਮੈਨੂੰ ਮਨ੍ਹਾ ਕਰਨ ਵਾਲਾ, ਔਰ ਕਿਉਂ ਮਨ੍ਹਾ ਕਰ ਰਿਹਾ ਮੈਨੂੰ? ਕਹਿੰਦਾ, ਮੈਨੂੰ ਵੀ ਅੰਮ੍ਰਿਤ ਦੀ ਖੋਜ ਸੀ, ਮੈਂ ਵੀ ਅੰਮ੍ਰਿਤ ਬਹੁਤ ਲੱਭਿਆ ਤੇ ਕਾਮਯਾਬ ਹੋ ਗਿਆ ਤੇ ਮੈਂ ਅੰਮ੍ਰਿਤ ਪੀ ਲਿਆ। ਹੁਣ ਮੈਂ ਅਮਰ ਹਾਂ, ਪਰ ਮੈਂ ਮਰ ਨਹੀਂ ਸਕਦਾ। ਮੈਂ ਮਰਨਾ ਤੇ ਚਾਹਨਾ, ਮੈਂ ਮਰ ਨਹੀਂ ਸਕਦਾ। ਮੈਂ ਜੀਣਾ ਤੇ ਚਾਹਨਾ, ਪਰ ਮੈਂ ਜੀ ਨਹੀਂ ਸਕਦਾ। ਮੈਂ ਖਾਣਾ ਤੇ ਚਾਹਨਾ, ਪਰ ਮੈਂ ਖਾ ਨਹੀਂ ਸਕਦਾ। ਕਿਉਂਕਿ ਇਹ ਜਿਹੜਾ ਸਰੀਰ ਹੈ ਨਾ, ਇਹ ਬਚਪਨ, ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪਾ, ਬੁਢਾਪੇ ਤੋਂ ਬਾਅਦ ਮੌਤ ਹੈ। ਇਹ ਸਰੀਰ ਜਿਹੜਾ ਉਹ ਢਲਦਾ ਰਹਿੰਦਾ। ਉਹ ਕਾਂ ਕਹਿੰਦਾ, ਮੈਂ ਅਮਰ ਤੇ ਹੋ ਗਿਆ, ਪਰ ਇਹ ਅੰਮ੍ਰਿਤ ਹੀ ਮੇਰੇ ਵਾਸਤੇ ਇੱਕ ਸ਼ਰਾਪ ਬਣ ਗਿਆ। ਇਹ ਜੀਵਨ ਹੀ ਮੌਤ ਬਣ ਗਿਆ, ਔਰ ਉਹ ਵੀ ਅਧੂਰੀ ਮੌਤ, ਪੂਰੀ ਮੌਤ ਨਹੀਂ। ਮੈਂ ਸਿਰਫ ਜੀ ਰਿਹਾ, ਪਰ ਮੈਂ ਕੁਛ ਭੋਗ ਨਹੀਂ ਸਕਦਾ। ਹੁਣ ਉਹ ਤਾਕਤ ਨਹੀਂ ਹੈ, ਹੁਣ ਅੱਖਾਂ 'ਚੋਂ ਦਿਖਦਾ ਨਹੀਂ ਹੈ ਮੈਨੂੰ, ਇਹ ਜ਼ਬਾਨ 'ਚ ਹੁਣ ਸ਼ਬਦ ਨਹੀਂ ਰਹਿ ਗਏ, ਬੋਲ ਨਹੀਂ ਰਹਿ ਗਏ, ਤਾਕਤ ਨਹੀਂ ਰਹਿ ਗਈ। ਉਹ ਕੰਕਾਲ ਹੀ ਬਣ ਗਿਆ। ਸੋ ਜੋ ਤੁਸੀਂ ਸੋਚਦੇ ਜੇ, ਜੋ ਤੁਸੀਂ ਅਰਦਾਸ ਕਰਦੇ ਜੇ, ਜੋ ਤੁਸੀਂ ਮੰਗ ਕਰਦੇ ਜੇ ਪਰਮਾਤਮਾ ਕੋਲ, ਉਹ ਤੁਹਾਡੇ ਵਾਸਤੇ ਸਹੀ ਹੈ ਜਾਂ ਨਹੀਂ ਹੈ, ਉਹ ਤੁਹਾਨੂੰ ਵੀ ਨਹੀਂ ਪਤਾ। ਸਾਡੀ ਬੁੱਧੀ, ਸਾਡੀ ਵਿਵੇਕ, ਸਾਡੀ ਅਕਲ ਇਤਨੀ ਨਹੀਂ ਹੈ। ਉਹ ਪਰਮਾਤਮਾ ਜਿਹੜਾ ਸ਼ੁਰੂ ਤੋਂ ਹੈ, ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਸ ਸੱਚ ਨੇ ਹਮੇਸ਼ਾ ਰਹਿਣਾ, ਜਿਸ ਨੇ ਇਹ ਸਾਰੀ ਕਾਇਨਾਤ ਬਣਾਈ ਹੈ, ਜਿਸ ਨੇ ਇਹ ਸੂਰਜ, ਪ੍ਰਿਥਵੀ, ਚੰਦਰਮਾ, ਤਾਰੇ, ਪਹਾੜ, ਪੌਦੇ, ਪੰਛੀ, ਸਾਰੀਆਂ ਜੂਨਾਂ ਜਿਸ ਨੇ ਬਣਾਈਆਂ ਹੈ। ਜਦੋਂ ਇਹ ਕੁਛ ਵੀ ਨਹੀਂ ਸੀ, ਉਦੋਂ ਕੌਣ ਸੀ? ਪਰਮਾਤਮਾ ਹੀ। ਜਦੋਂ ਇਹ ਸਾਰਾ ਕੁਛ ਨਹੀਂ ਹੋਏਗਾ, ਉਦੋਂ ਵੀ ਕੌਣ ਹੋਏਗਾ? ਉਦੋਂ ਇਹੀ ਪਰਮਾਤਮਾ ਹੀ ਹੋਏਗਾ। ਸੋ ਅਹੰਕਾਰ ਕਿਸੇ ਗੱਲ ਦਾ ਨਹੀਂ ਕਰਨਾ।
ਹਮੇਸ਼ਾ ਉਸ ਪਰਮਾਤਮਾ ਨੂੰ ਨਮਸਕਾਰ ਕਰਨਾ, ਉਹਦੇ ਚਰਨਾਂ 'ਚ ਨਮਸਕਾਰ, ਬੇਨਤੀ, ਪ੍ਰਾਰਥਨਾ ਕਰਨੀ ਹੈ ਔਰ ਉਸ ਦੀ ਰਹਿਮਤ, ਉਸ ਦੀ ਕਿਰਪਾ, ਉਸ ਦੀ ਮਿਹਰ ਮੰਗਣੀ ਹੈ। ਤੁਸੀਂ ਜਦੋਂ ਕੋਈ ਸਪੈਸ਼ਲ ਚੀਜ਼ਾਂ ਮੰਗਣ ਲੱਗ ਪੈਂਦੇ ਆ ਨਾ, ਇੱਕ ਪਾਰਟੀਕੂਲਰ ਚੀਜ਼ ਕਿ ਸਾਨੂੰ ਇਹ ਮਿਲ ਜੇ, ਜਿਹਦੇ ਕਰਕੇ ਆਪਾਂ ਸੁੱਖਣਾ ਸੁੱਖਦੇ ਹਾਂ ਕਿ ਇਹ ਚੀਜ਼ ਹੋ ਜੇ ਤੇ ਅਸੀਂ ਸੁੱਖਣਾ ਸੁੱਖ ਲਾਂਗੇ, ਉਹੀ ਸੁੱਖ ਜਿਹੜੀ ਸਾਡੇ ਦੁੱਖ ਦਾ ਕਾਰਨ ਬਣ ਜਾਂਦੀ ਹੈ, ਉਹੀ ਅੰਮ੍ਰਿਤ ਜ਼ਹਿਰ ਬਣ ਜਾਂਦਾ। ਸੋ ਜਿੱਦ ਨਹੀਂ ਕਰਨੀ ਚਾਹੀਦੀ ਪਰਮਾਤਮਾ ਦੇ ਅੱਗੇ ਕਿ ਮੇਰਾ ਇਹ ਕੰਮ ਹੋਣਾ ਹੀ ਚਾਹੀਦਾ। ਤੋ ਜਿੱਦ ਜਿਹੜੀ ਇਨਸਾਨ ਦੇ ਵਿਨਾਸ਼ ਦਾ ਕਾਰਨ ਬਣਦੀ ਹੈ ਕਿ ਅਸੀਂ ਜਿੱਦ ਨਾਲ ਕੋਈ ਚੀਜ਼ ਪ੍ਰਾਪਤ ਕਰਨੀ ਹੈ, ਭਗਤੀ ਨਾਲ ਕੋਈ ਚੀਜ਼ ਪ੍ਰਾਪਤ ਕਰਨੀ ਹੈ, ਤਪ ਦੇ ਨਾਲ ਕੋਈ ਚੀਜ਼ ਪ੍ਰਾਪਤ ਕਰਨੀ ਹੈ। ਸੋ ਤੁਹਾਡੇ ਮਨ ਵਿੱਚ ਅਗਰ ਪ੍ਰਾਪਤੀ ਕਰਨਾ ਹੈ ਤੇ ਕੁਛ ਸਿਰਫ ਸੰਤੋਖ ਪ੍ਰਾਪਤ ਕਰੋ। ਪਰਮਾਤਮਾ ਅੱਗੇ ਇਹ ਦੁਆ ਕਰੋ ਕਿ ਸਾਡੇ ਮਨ ਵਿੱਚ ਸੰਤੋਖ ਹੋਵੇ, ਸਾਡੇ ਮਨ ਵਿੱਚ ਸ਼ਾਂਤੀ ਹੋਵੇ ਔਰ ਸਾਡੇ ਮਨ ਵਿੱਚ ਪ੍ਰੇਮ ਹੋਵੇ। ਪ੍ਰੇਮ ਹੀ ਇੱਕ ਸੱਚੀ ਦਾਤ ਹੈ ਜਿਹੜਾ ਸ਼ਬਦਾਂ ਤੋਂ ਬਿਨਾਂ, ਭਾਸ਼ਾ ਤੋਂ ਬਿਨਾਂ, ਗੱਲਬਾਤ ਤੋਂ ਬਿਨਾਂ ਜਿਹੜਾ ਪਰਮਾਤਮਾ ਦੇ ਨਾਲ ਸਾਡਾ ਸੰਪਰਕ ਬਣਾਉਂਦਾ ਹੈ। ਸੋ ਇਹੀ ਅਰਦਾਸ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਸਾਡੇ ਤੇ ਦਇਆ ਕਰ, ਸਾਡੇ ਤੇ ਮਿਹਰ ਕਰ, ਸਾਡੇ ਤੇ ਕਿਰਪਾ ਕਰ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਸਮਾਪਤ ਕਰਦੇ ਹਾਂ ਔਰ ਫਿਰ ਇੱਕ ਵਾਰੀ ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦਾ, ਸਵੀਕਾਰ ਕਰੋ।